ਸਮੂਹ ਨਗਰ ਨਿਵਾਸੀਆਂ ਨੂੰ ਪੁਲਿਸ ਪ੍ਰਸ਼ਾਸਨ ਵੱਲੋਂ ਅਪੀਲ ਹੈ, ਸਤਿਕਾਰਯੋਗ SSP ਸਾਹਿਬ ਕਪੂਰਥਲਾ ਔਰ DSP ਸਾਹਿਬ ਕਪੂਰਥਲਾ ਔਰ SHO ਸਾਹਿਬ ਕਪੂਰਥਲਾ ਔਰ ਚੌਂਕੀ ਇੰਚਾਰਜ ਕਾਲਾ ਸੰਘਿਆ, ਉਹਨਾਂ ਵੱਲੋਂ ਖਾਸ ਅਪੀਲ ਹੈ ਕਿ ਜੋ ਆਪਣੇ ਪਿੰਡ ਕਾਲਾ ਸੰਘਿਆ ਔਰ ਆਲਮਗੀਰ ਨਸ਼ੇ ਦੇ ਵਪਾਰੀ ਹਨ, ਉਹ ਆਪਣਾ ਇਹ ਕਾਰੋਬਾਰ ਬੰਦ ਕਰ ਦੇਣ, ਨਹੀਂ ਤਾਂ ਕਾਨੂੰਨੀ ਕਾਰਵਾਈ ਕੀਤੀ ਜਾਊਗੀ, ਪਰਚੇ ਹੋਣਗੇ ਔਰ ਅੰਦਰ ਜਾਣਾ ਪਊਗਾ। ਬਾਕੀ ਜਿਹੜੇ ਮੁੰਡੇ ਮੋਟਰਸਾਈਕਲ ਨੰਬਰ ਪਲੇਟਾਂ ਤੋਂ ਬਗੈਰ ਲੈ ਕੇ ਘੁੰਮਦੇ ਹਨ, ਆਪੋ ਆਪਣੀਆਂ ਨੰਬਰ ਪਲੇਟਾਂ ਲੱਭ ਕੇ ਲਵਾ ਲਓ, ਨਹੀਂ ਤਾਂ ਮੋਟਰਸਾਈਕਲ ਉਹ ਵੀ ਬੌਂਡ ਹੋਣੇ ਹਨ। ਔਰ ਜਿਹੜੇ ਮੁੰਡੇ ਬੁਲਟ ਮੋਟਰਸਾਈਕਲਾਂ ਦੇ ਪਟਾਕੇ ਚਲਾਉਂਦੇ ਹਨ, ਆਪੋ ਆਪਣੇ ਕੰਪਨੀ ਦੇ ਸਲਾਂਸਰ ਕੱਢ ਕੇ ਲਵਾ ਲਓ, ਨਹੀਂ ਤਾਂ ਮੋਟਰਸਾਈਕਲ ਉਹ ਵੀ ਬੌਂਡ ਹੋਣੇ ਹਨ। ਔਰ ਜਿਹੜੇ ਬੱਚੇ 18 ਸਾਲ ਤੋਂ ਘੱਟ ਉਮਰ ਦੇ ਹਨ, ਉਹਨਾਂ ਦੇ ਮਾਂ ਪਿਓ ਨੂੰ ਖਾਸ ਅਪੀਲ ਹੈ ਕਿ ਉਹਨਾਂ ਨੂੰ ਸਕੂਟਰ ਔਰ ਮੋਟਰਸਾਈਕਲ ਨਾ ਦਿੱਤੇ ਜਾਣ, ਨਹੀਂ ਤਾਂ ਸਕੂਟਰ ਔਰ ਮੋਟਰਸਾਈਕਲ ਉਹ ਵੀ ਬੌਂਡ ਹੋਣੇ ਹਨ ਔਰ ਮਾਂ ਪਿਓ ਤੇ ਵੀ ਕਾਨੂੰਨੀ ਕਾਰਵਾਈ ਕੀਤੀ ਜਾਊਗੀ। ਔਰ ਜਿਹੜੇ ਬੱਚੇ ਨਸ਼ੇ ਦੀ ਦਲਦਲ ਵਿੱਚ ਫਸ ਗਏ ਹਨ, ਨਿਕਲਣਾ ਚਾਹੁੰਦੇ ਹਨ, ਉਹਨਾਂ ਦੀ ਪ੍ਰਸ਼ਾਸਨ ਵੱਲੋਂ ਪੂਰੀ ਸਪੋਰਟ ਕੀਤੀ ਜਾਊਗੀ ਔਰ ਉਹਨਾਂ ਦਾ ਫ੍ਰੀ ਇਲਾਜ ਹੋਊਗਾ। ਸਭ ਦਾ ਹੀ ਧੰਨਵਾਦ।